ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਅੱਜ ਨਵੇਂ ਸਾਲ ਦੀ ਸ਼ੁਰੂਆਤ ਹੈ ਤੇ ਨਵੇਂ ਸਾਲ ਦਾ ਪਹਿਲਾ ਦਿਨ ਹੈ, 2026 ਸ਼ੁਰੂ ਹੋ ਚੁੱਕਿਆ ਹੈ। Khabarwaale TV ਦੇ ਤਰਫੋਂ ਤੁਹਾਨੂੰ ਸਾਰਿਆਂ ਨੂੰ, ਸਮੂਹ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ ਤੇ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਰੋਜ਼ਾਨਾ ਦੇ ਵਾਂਗੂ ਤੁਸੀਂ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਅਹਿਮ ਮੁੱਦਿਆਂ ਦੇ ਉੱਤੇ ਜੋ ਕਿ ਚਰਚਾ ਸੁਣਦੇ ਹੋ ਕਿ ਅੱਜ ਦਾ ਮੁੱਦਾ ਕੀ ਹੈਗਾ, ਲੇਕਿਨ ਅੱਜ ਦੇ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਸਿਹਤ ਬੀਮੇ ਨੂੰ ਲੈ ਕੇ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਪੰਜਾਬੀ ਉਡੀਕ ਕਰ ਰਹੇ ਸੀਗੇ ਕਿ ਕਦੋਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਜੋ ਕਿ ਸਿਹਤ ਬੀਮੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀਗੀ, ਉਹ ਸਿਹਤ ਬੀਮਾ ਕਦੋਂ ਲਾਗੂ ਹੋਣਾ ਸੀਗਾ, ਜੋ ਕਿ ਅੱਜ ਤੋਂ ਇਹ ਜਿਹੜੀ ਕਿ ਮੁਹਿੰਮ ਸ਼ੁਰੂ ਹੋਣੀ ਸੀਗੀ। ਪਰ ਅੱਜ ਅੜਿੱਕਾ ਕਿਉਂ ਪਿਆ, ਅੱਜ ਸਿਹਤ ਬੀਮਾ ਸ਼ੁਰੂ ਕਿਉਂ ਨਹੀਂ ਹੋਇਆ, ਇਹ ਯੋਜਨਾ ਕਿਉਂ ਨਹੀਂ ਸ਼ੁਰੂ ਹੋਈ, ਇਸ ਬਾਰੇ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੱਟਪੁਰੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਭਾਗਿਆਸ਼੍ਰੀ, ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਤੇ ਪਰਮਿੰਦਰ ਜੀ, ਜਿਵੇਂ ਮੈਂ ਸ਼ੁਰੂਆਤ ਕੀਤੀ ਸੀਗੀ ਵੀ ਸਿਹਤ ਬੀਮੇ ਦੀ ਉਡੀਕ ਤਾਂ ਮੈਨੂੰ ਵੀ ਹੈ ਤੇ ਤੁਹਾਨੂੰ ਵੀ ਤੇ ਪੂਰੇ ਪੰਜਾਬ ਦੇ ਵਾਸੀਆਂ ਨੂੰ, ਪਰ ਇਹ ਅੱਜ ਅੜਿੱਕਾ ਕਿਉਂ ਪਿਆ, ਕਿਉਂ ਨਹੀਂ ਸ਼ੁਰੂ ਹੋਈ ਅੱਜ ਦੀ ਸਿਹਤ
ਨਹੀਂ, ਇਹਦਾ ਟੈਕਨੀਕਲ ਥੋੜਾ ਜਿਹਾ ਹੈ, ਪਰ ਪੰਜਾਬ ਸਰਕਾਰ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਇਹਦੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ। ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਅਨਾਉਂਸ ਕਰ ਦਿੱਤਾ ਸੀ ਵੀ 1 ਜਨਵਰੀ ਤੋਂ 2026 ਤੋਂ ਜਿਹੜੀ ਇਹ ਹੈਲਥ ਬੀਮਾ, ਹੈਲਥ ਇੰਸ਼ੋਰੈਂਸ ਜਿਹੜੀ ਹੈਗੀ ਆ, ਹਰ ਇੱਕ ਨਾਗਰਿਕ ਲਈ ਸ਼ੁਰੂ ਹੋ ਜਾਏਗੀ, ਜਿਹਦਾ ਕਿ ਭਾਗਿਆਸ਼੍ਰੀ 10 ਲੱਖ ਜਿਹੜਾ ਹੈਗਾ ਹਰ ਪਰਿਵਾਰ ਨੂੰ, 65 ਲੱਖ ਪਰਿਵਾਰਾਂ ਨੂੰ ਲਾਭ ਆ। ਪੂਰੇ ਪੰਜਾਬ ਦੇ ਵਿੱਚ 3 ਕਰੋੜ ਦੇ ਲਗਭਗ ਆਬਾਦੀ ਆ ਤੇ 2.75, 3 ਕਰੋੜ ਦੇ ਤੇ 65 ਲੱਖ ਪਰਿਵਾਰ ਆਇਡੈਂਟੀਫਾਈ ਜਿਹੜਾ ਹੋਇਆ ਵਾ, 65 ਲੱਖ ਪਰਿਵਾਰਾਂ ਨੂੰ ਹੀ ਮਿਲਣਾ। ਇਹਦੇ ਵਿੱਚ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ ਛੱਡਿਆ, ਕੋਈ ਭੇਦਭਾਵ ਨਹੀਂ।
ਕੋਈ ਭੇਦਭਾਵ ਨਹੀਂ।
ਜੋ ਜੀ ਆਵੇ ਸੋ ਰਾਜੀ ਜਾਵੇ,
ਚਾਹੇ ਕੋਠੀ ਵਾਲਾ ਹੋਵੇ ਚਾਹੇ ਮਕਾਨ ਵਾਲਾ।
ਉਹੀ ਆ, ਕਿਉਂਕਿ ਦੇਖੋ ਜੋ ਮਰਜ਼ੀ ਆ, ਜਿਵੇਂ ਹੁਣ ਪਿਛਲੀ ਵਾਰ ਆਪਾਂ ਦੇਖਿਆ ਜਿਹੜਾ ਹੈਗਾ ਜਿਹੜੀ ਬਿਜਲੀ ਆ, ਬਿਜਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਆਉਣ ਸਾਰ ਹੀ ਜਿਹੜੀ ਹੈਗੀ ਆ ਸਭ ਤੋਂ ਪਹਿਲਾਂ ਨਹੀਂ, ਆਮ ਤੌਰ ਤੇ ਨਾ ਲਾਸਟ ਜਿਹੜੇ ਸਾਲ ਹੁੰਦਾ ਵਾ ਉਹਦੇ ਤੇ ਮੰਗਾਂ ਜਿਹੜੀਆਂ ਚੋਣ ਮੈਨੀਫੈਸਟੋ ਪੂਰਾ ਕਰਦੇ ਹੁੰਦੇ ਆ। ਇਹਨਾਂ ਨੇ ਪਹਿਲੀ ਮੰਗ ਹੀ ਉਦੋਂ ਚੱਕਤਾ ਕੰਮ, ਉਹ ਜਿਹੜੀ ਬਿਜਲੀ ਆ ਹਰ ਇੱਕ ਨੂੰ ਮੁਫਤ ਘਰੇਲੂ ਬਿਜਲੀ। ਖੇਤਾਂ 'ਚ ਤਾਂ ਚਲੋ ਪਹਿਲਾਂ ਹੀ ਸੀਗੀ ਤੇ ਖੇਤਾਂ ਦੇ ਵਿੱਚ ਵੀ ਸੁਧਾਰ ਹੋਇਆ ਵਾ, ਜਿਹੜੀ ਕਿ ਮੁਫਤ ਬਿਜਲੀ ਜਿਹੜੀ ਹੈਗੀ ਆ ਦਿੱਤੀ ਗਈ ਆ। ਮੁਫਤ ਬਿਜਲੀ ਦੇ ਨਤੀਜੇ ਵਧੀਆ ਨਿਕਲੇ। ਮੁਫਤ ਬਿਜਲੀ ਕਰਕੇ ਜਿਹੜਾ ਹੈਗਾ ਕਈ ਜਿਮਨੀ ਚੋਣਾਂ ਜਿਹੜੀਆਂ ਹੋਈਆਂ ਨੇ, ਇਹ ਸਭ ਤੋਂ ਵੱਧ ਜਿਮਨੀ ਚੋਣਾਂ ਇਹ ਸਰਕਾਰ ਦੇ ਹਿੱਸੇ ਆਈਆਂ ਨੇ, ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ ਸਰਕਾਰ ਦੇ। ਤਾਂ ਜਿਮਨੀ ਚੋਣਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਜਾਣੀ ਕਿ ਜਿੱਤ ਪ੍ਰਾਪਤ ਕੀਤੀ ਆ।
ਇਹ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਵੀ
ਉਹਦੇ ਵਿੱਚ ਵੀ ਜਿਹੜੇ ਕਿ ਜਿਹੜੇ ਕਿ ਆਪਾਂ ਦੇਖੀਏ ਵੀ ਜਿਹੜੇ ਮਿਲੇ ਆ ਰਾਜਨੀਤਿਕ ਮਾਹਰਾਂ ਵੱਲ ਦੇ ਇਕੱਠੇ ਕੀਤੇ ਅੰਕੜਿਆਂ ਦੇ ਮੁਤਾਬਕ ਜਿਹੜੇ ਹੈਗੇ ਆ, ਉਹ ਆਮ ਜਿਹੜਾ ਘਰੇਲੂ ਲੋਕ ਨੇ, ਜਿਹੜੇ ਆਮ ਗਰੀਬ ਗੁਰਬਾ, ਉਹਨੂੰ ਵੀ ਜਿਹੜੀ ਹੈਗੀ ਆ ਬਿਜਲੀ, ਅੱਗੇ ਬਿਜਲੀ ਦੇ ਵੱਡੇ ਵੱਡੇ ਬਿੱਲ ਆ ਜਾਂਦੇ ਸੀਗੇ ਤੇ ਹੁਣ 600 ਯੂਨਿਟ ਜਿਹੜੀ ਹੈਗੀ ਆ ਫ੍ਰੀ ਆ। 600 ਯੂਨਿਟ ਤੋਂ ਜਿਹਦਾ ਉੱਪਰ ਆਉਂਦਾ ਬਿੱਲ ਤਾਂ ਆਟੋਮੈਟਿਕਲੀ ਉਹਨੂੰ ਬਿੱਲ ਤਾਂ ਆਏਗਾ ਹੀ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਹੁਣ ਹਰ ਇੱਕ ਨੂੰ 10 ਲੱਖ ਤੱਕ ਦਾ ਜਿਹੜਾ ਹੈਗਾ ਬੀਮਾ, ਜਿਹੜਾ ਹੈਲਥ ਇੰਸ਼ੋਰੈਂਸ, ਇਹ ਜਿਹੜਾ ਹੈਗਾ ਪੰਜਾਬ ਸਰਕਾਰ, ਜਾਣੀ ਕਿ ਭਾਵੇਂ ਤੁਸੀਂ ਆਪਣਾ ਸਵਾਲ ਹੀ ਇਹ ਸੀਗਾ ਵੀ ਅੱਜ ਕਿਉਂ ਨਹੀਂ ਸ਼ੁਰੂ ਹੋਇਆ।
ਕਿਉਂਕਿ ਨੋਟੀਫਿਕੇਸ਼ਨ ਤਾਂ ਜਾਰੀ ਹੋ ਚੁੱਕਿਆ
ਪ੍ਰੈਸ ਨੋਟ ਵਗੈਰਾ ਜਾਰੀ ਕਰਤੇ ਸੀ, ਪੂਰੀਆਂ ਤਿਆਰੀਆਂ ਸੀ। ਕੁਝ ਟੈਕਨੀਕਲ, ਮੈਂ ਅਧਿਕਾਰੀਆਂ ਨਾਲ ਪਤਾ ਕੀਤਾ, ਕਹਿੰਦੇ ਟੈਕਨੀਕਲ ਹੈਗੀਆਂ ਚੀਜ਼ਾਂ ਕਰਕੇ, ਉਹਦੇ ਕਰਕੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹਦੀ ਇਹ ਆਪ ਲਾਂਚ ਕਰਨੀ ਆ ਸਕੀਮ, ਤੇ ਉਹਦੇ ਕਰਕੇ ਇਹ ਜਿਹੜਾ ਹੈਗਾ ਇਸ ਲਾਂਚ ਨਹੀਂ ਹੋ ਸਕਿਆ। ਜਾਣੀ ਕਿ ਉਹਦੇ ਲਈ ਜਿਹੜਾ ਹੈਗਾ ਬਹੁਤ ਤਿਆਰੀਆਂ ਨੇ। 15 ਜਨਵਰੀ ਤਰੀਕ ਮਿਥੀ ਆ ਵੀ 15 ਜਨਵਰੀ ਨੂੰ ਹੈਲਥ ਇੰਸ਼ੋਰੈਂਸ ਜਿਹੜੀ ਸਕੀਮ ਆ, ਸਿਹਤ ਬੀਮਾ ਯੋਜਨਾ, ਇਹ ਪੰਜਾਬ ਦੇ ਹਰ ਇੱਕ ਨਾਗਰਿਕ ਲਈ ਉਹ 15 ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਖੁਦ ਜਿਹੜਾ ਹੈਗਾ ਲਾਂਚ ਕਰਨਗੇ। ਉਹਦੇ ਬਾਰੇ ਜਿਹੜਾ ਹੈਗਾ ਇਹ ਪੂਰਾ ਸਭ ਅੰਦਰੋਂ ਡਾਟੇ ਪਤਾ ਲੱਗਿਆ।
ਜੀ, ਚਲੋ ਸਿਹਤ ਬੀਮਾ ਤਾਂ ਤੁਸੀਂ ਕਹਿ ਤਾ ਵੀ 15 ਤਰੀਕ ਨੂੰ ਲਾਂਚ ਹੋਣਾ ਹੈ, ਪਰ ਇਹ ਸਿਹਤ ਬੀਮਾ, ਲੋਕਾਂ ਦੇ ਮਨ ਦੇ ਵਿੱਚ ਸਵਾਲ ਵੀ ਆਉਂਦਾ ਹੈਗਾ ਵੀ ਕਿਹੜੇ-ਕਿਹੜੇ ਹਸਪਤਾਲਾਂ ਦੇ ਵਿੱਚ ਇਹ ਸਿਹਤ ਬੀਮਾ ਲਾਗੂ ਹੋ ਸਕਦਾ ਹੈ, ਪ੍ਰਾਈਵੇਟ ਜਾਂ ਫਿਰ ਸਰਕਾਰੀ, ਕਿਹੜੇ-ਕਿਹੜੇ ਹਸਪਤਾਲਾਂ ਦੇ ਵਿੱਚ ਇਸ ਦਾ ਲੋਕ ਇਲਾਜ ਕਰਵਾ ਸਕਦੇ ਨੇ?
ਭਾਗਿਆਸ਼੍ਰੀ, ਦੇਖੋ, ਇਹਦੇ ਵਿੱਚ 550 ਜਿਹੜੇ ਪਤਾ ਕੀਤਾ ਗਿਆ, 550 ਤਾਂ ਪ੍ਰਾਈਵੇਟ ਹਸਪੀਟਲ ਜਿਹੜੇ ਹੈਗੇ ਆ, ਉਹ ਪੈਨਲ ਕੀਤੇ ਆ ਪੰਜਾਬ ਗਵਰਨਮੈਂਟ ਨੇ, ਕਿਉਂਕਿ ਉਦੋਂ ਬਾਅਦ ਦੇ ਵਿੱਚ 250 ਦੇ ਜਿਹੜੇ 205 ਸਰਕਾਰੀ ਹਸਪਤਾਲ ਆ ਪੰਜਾਬ ਦੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਇਲਾਜ ਹੋਏਗਾ। ਇਸੇ ਤਰ੍ਹਾਂ ਹੀ ਜਿਹੜੇ 10 ਸੈਂਟਰ ਗਵਰਨਮੈਂਟ ਦੇ ਆ, ਜਿਵੇਂ ਪੀਜੀਆਈ ਹੋ ਗਿਆ, 16 ਸੈਕਟਰ ਹੋਇਆ ਜਾਂ ਏਮਜ਼ ਬਠਿੰਡਾ ਹੋ ਗਿਆ, 10 ਅਜਿਹੇ ਨੇ ਪੰਜਾਬ ਚੰਡੀਗੜ੍ਹ ਦੇ ਵਿੱਚ ਜਿਹੜੇ ਸੈਂਟਰ ਗਵਰਨਮੈਂਟ ਨਾਲ ਸੰਬੰਧਿਤ ਹਸਪੀਟਲ ਨਾ, ਉੱਥੇ ਜਿਹੜੇ ਹੈਗੇ ਆ ਇਹ ਇਲਾਜ ਹੋਵੇਗਾ, ਨਹੀਂ ਉਹਨਾਂ ਦਾ ਕਾਰਡ ਚੱਲੂਗਾ।
ਹਾਂ, ਕਾਰਡ ਜਿੱਥੇ ਗੱਲ ਤੁਸੀਂ ਕਿਹਾ ਕਾਰਡ ਦੀ, ਇਹ ਆਧਾਰ ਕਾਰਡ ਨਾਲ ਚੱਲੂਗਾ ਜਾਂ ਫਿਰ ਇਸ ਦਾ ਕੋਈ ਸਪੈਸ਼ਲ ਕੋਈ ਹੈਲਥ ਦਾ ਕੋਈ ਕਾਰਡ ਬਣਵਾਉਣਾ ਪਊਗਾ ਪਹਿਲਾਂ ਲੋਕਾਂ ਨੂੰ, ਕਿਵੇਂ ਮਤਲਬ?
ਜੀ ਨਹੀਂ ਭਾਗਿਆਸ਼੍ਰੀ, ਦੇਖੋ, 8 ਜਨਵਰੀ ਨੂੰ ਪੰਜਾਬ ਸਰਕਾਰ ਦੇ ਜਿਹੜੇ ਬੁਲਾਰਿਆਂ ਤੋਂ, ਉਹਨਾਂ ਤੋਂ ਪਤਾ ਲੱਗਿਆ ਵੀ ਜੀ 8 ਜਨਵਰੀ ਨੂੰ ਕੈਂਪ ਲੱਗ ਰਹੇ ਨੇ ਪੂਰੇ ਪੰਜਾਬ ਭਰ ਵਿੱਚ। 10,000 ਜਿਹੜੇ ਸੇਵਾ ਕੇਂਦਰ ਆ ਪੰਜਾਬ ਦੇ ਵਿੱਚ, ਉਹਨਾਂ ਤੇ ਕੈਂਪ ਲਾਏ ਜਾ ਰਹੇ ਨੇ। ਉਹਨਾਂ ਤੇ ਲੋਕਾਂ ਦੇ ਹਰ ਇੱਕ ਦਾ ਜਿਹੜਾ ਹੈਗਾ ਫੈਮਿਲੀ ਦਾ ਕਾਰਡ ਬਣੇਗਾ, ਉਹਨਾਂ ਦੇ ਕਿੰਨੇ ਮੈਂਬਰ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਹੋਏਗੀ।
ਸਰਵੇਖਣ ਸਾਰਾ ਕੀਤਾ
ਨਹੀਂ, ਨਹੀਂ, ਸਰਵੇਖਣ ਤਾਂ ਪਹਿਲਾਂ ਹੋ ਚੁੱਕਿਆ। ਉਹਨਾਂ ਦਾ ਕਾਰਡ, ਆਧਾਰ ਕਾਰਡ ਲਈ, ਉਹਨਾਂ ਜਿਹੜਾ ਮੈਡੀਕਲ ਇੰਸ਼ੋਰੈਂਸ ਕਾਰਡ ਬਣਨ ਲਈ ਉੱਥੇ ਹੋਏਗਾ, ਆਪਣਾ ਰਜਿਸਟਰਡ ਹੋ ਜਾਏਗਾ ਤੇ ਉਹਨਾਂ ਦੇ ਕਾਰਡ ਬਣ ਕੇ ਘਰਾਂ 'ਚ ਪਹੁੰਚ ਜਾਣਗੇ। ਠੀਕ ਹੈ ਜੀ। ਤੇ ਫਿਰ 8 ਜਨਵਰੀ ਤੋਂ ਉਹ ਸ਼ੁਰੂ ਹੋਏਗਾ। ਤੇ 8 ਤੇ 7, ਇੱਕ ਹਫ਼ਤਾ ਡਰਾਈਵ ਚੱਲੇਗੀ ਇਹ ਪੂਰੇ ਪੰਜਾਬ ਦੇ ਵਿੱਚ।
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਰਹਿ ਗਏ, ਉਹਨਾਂ ਲਈ ਇਹ ਨਹੀਂ ਹੈਗਾ ਵੀ ਕਿਉਂ ਵੀ ਰਹਿ ਗਿਆ ਤੇ ਇਹਨਾਂ ਦਾ ਇਲਾਜ ਨਹੀਂ ਹੋਣਾ। ਜੇ ਕਿਸੇ ਨੂੰ ਐਮਰਜੈਂਸੀ ਤੁਰੰਤ ਹਸਪੀਟਲ ਜਿਹੜਾ ਹੈਗਾ ਉਹ ਜਾਣਾ ਪਿਆ, ਤਾਂ ਉਹਨਾਂ ਦਾ ਜਿਹੜਾ ਸਰਕਾਰ ਦਾ ਇਹਨਾਂ ਹਸਪੀਟਲਾਂ ਦੇ ਵਿੱਚ 550 ਪ੍ਰਾਈਵੇਟਾਂ ਦੇ ਵਿੱਚ, 205 ਸਰਕਾਰੀਆਂ ਤੇ 10 ਜਿਹੜੇ ਸੈਂਟਰ ਗਵਰਨਮੈਂਟ ਵਾਲੇ ਆ, ਉਹਨਾਂ ਦੇ ਵਿੱਚ ਆਲਰੇਡੀ ਪਹਿਲੇ ਸੌਫਟਵੇਅਰ ਦੇ ਵਿੱਚ ਹੋਣਾ ਆਧਾਰ ਕਾਰਡ। ਉਹਨੇ ਪਿਚ ਕਰ ਲੈਣਾ ਆਧਾਰ ਕਾਰਡ, ਉਹਨਾਂ ਨੇ ਨੰਬਰ ਭਰਨਾ ਵੀ ਇਹ ਪੰਜਾਬ ਦਾ, ਤਾਂ ਉਹਨੇ ਆਧਾਰ ਕਾਰਡ ਭਰਨਾ ਤੇ ਉਹਨੇ ਪਿਚ ਕਰ ਲੈਣਾ ਵੀ ਚੱਕ ਲੈਣਾ ਉਹਨਾਂ ਸੌਫਟਵੇਅਰ ਨੇ, ਤੇ ਉਹਦਾ ਇਲਾਜ ਤੁਰੰਤ ਸ਼ੁਰੂ ਹੋ ਜਾਣਾ।
ਪਰਮਿੰਦਰ ਜੀ, ਇੱਥੇ ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹੂੰਗੀ, ਪੰਜਾਬ ਸਰਕਾਰ ਦੇ ਵੱਲੋਂ ਹਾਲਾਂਕਿ ਇਹ ਐਲਾਨ ਕੀਤਾ ਗਿਆ ਹੈਗਾ, ਪਰ ਕਾਰਡ ਇਕੱਲੇ ਪੰਜਾਬ ਦੇ ਲੋਕ ਹੀ ਬਣਾ ਸਕਦੇ ਨੇ? ਕਿਉਂਕਿ ਪੰਜਾਬ ਦੇ ਵਿੱਚ ਤਾਂ ਪ੍ਰਵਾਸੀ ਵੀ ਬਹੁਤ ਰਹਿੰਦੇ ਨੇ, ਐਵੇਂ ਤਾਂ ਕੋਈ ਵੀ ਆਧਾਰ ਕਾਰਡ ਬਣਾ ਕੇ ਕੋਈ ਵੀ ਇਲਾਜ ਕਰਵਾ ਸਕਦਾ ਹੈ। ਤਾਂ ਇਹ ਸਾਰਿਆਂ ਦੇ ਲਈ ਲਾਗੂ ਹੋਵੇਗਾ ਕਿ ਇਕੱਲੇ ਪੰਜਾਬ ਦੇ ਲੋਕਾਂ ਦੇ ਲਈ ਹੋਵੇਗਾ?
ਜੀ, ਇਹ ਵਧੀਆ ਜਿਹੜਾ ਸਵਾਲ ਹੈ, ਕਿਉਂਕਿ ਇਹਦੇ ਵਿੱਚ ਭਾਗਿਆਸ਼੍ਰੀ ਪੰਜਾਬ ਦੇ ਨਾਗਰਿਕਾਂ ਲਈ ਆ। ਹਾਂ, ਤੁਹਾਡੀ ਇਹ ਵੀ ਗੱਲ ਆ ਵੀ ਕਿਵੇਂ ਪਹਿਚਾਣ ਹੋਏਗੀ, ਕਿਉਂਕਿ ਇਹਦੇ ਵਿੱਚ ਪ੍ਰਵਾਸੀ ਵੀ ਆ, ਹਿਮਾਚਲ ਦਾ ਖਾਸ ਕਰਕੇ ਬਹੁਤ ਜ਼ਿਆਦਾ ਨਾਗਰਿਕ ਆ ਜਿਹੜਾ ਹੈਗਾ, ਮੋਹਾਲੀ ਵਗੈਰਾ ਜਿਹੜੇ ਹੈਗੇ ਆ, ਮੋਹਾਲੀ, ਖਰੜ, ਜੀਰਕਪੁਰ, ਡੇਰਾਬੱਸੀ।
ਇਹ ਹਿਮਾਚਲ ਦੇ ਲੋਕ ਜ਼ਿਆਦਾ
ਹਿਮਾਚਲ ਦੇ, ਕਿਉਂਕਿ ਉੱਥੇ ਰੁਜ਼ਗਾਰ ਜ਼ਿਆਦਾ ਨਹੀਂ ਹੈਗਾ, ਉੱਥੋਂ ਉਹ ਇੱਥੇ ਸ਼ਿਫਟ ਕਰ ਜਾਂਦੇ ਆ, ਪਰ ਉਹ ਆਪਦਾ ਵੋਟ ਦਾ ਅਧਿਕਾਰ ਉੱਥੇ ਨਹੀਂ, ਉੱਥੇ ਹੀ ਰੱਖਦੇ ਆ, ਕਿਉਂਕਿ ਉਹਨਾਂ ਦੇ ਜ਼ਮੀਨ ਦੇ ਰਾਈਟ ਆ ਜਿਹੜੇ ਹੈਗੇ ਆ, ਉਹ ਖਤਮ ਹੋ ਜਾਣਗੇ ਜੇ ਉਹ ਨਾਗਰਿਕਤਾ ਛੱਡ ਦੇਣਗੇ ਹਿਮਾਚਲ ਦੀ। ਜਿੰਦੀ ਮੈਂ ਕਹਿੰਦਾ ਜਿੰਨੇ ਲੋਕ ਰਹਿੰਦੇ ਆ ਇੱਥੇ, ਜਿੰਦੀ 80% ਹਿਮਾਚਲ ਦੇ ਲੋਕਾਂ ਦੇ ਆਧਾਰ ਕਾਰਡ ਇੱਥੇ ਦੇ ਆ, ਕਿਉਂਕਿ ਆਧਾਰ ਕਾਰਡ ਬਣਾਏ ਹੋਏ ਆ ਉਹਨਾਂ ਦੇ। ਆਧਾਰ ਕਾਰਡ ਕਿਤੇ ਵੀ ਬਣਾ ਸਕਦਾ ਜਿਹੜਾ ਦੇਸ਼ ਦਾ ਨਾਗਰਿਕ ਆ, ਕਿਸੇ ਵੀ ਸਟੇਟ ਜਾ ਕੇ ਬਣਾ ਸਕਦਾ, ਕਿਉਂਕਿ ਉਹਨਾਂ ਨੇ ਪ੍ਰਾਪਰਟੀ ਲਈ ਹੋਈ ਆ, ਆਪਣੀਆਂ ਡਰਾਈਵਿੰਗ ਲਾਇਸੈਂਸ ਇੱਥੋਂ ਦੇ ਬਣਾਏ ਹੋਏ ਨੇ ਆਧਾਰ ਕਾਰਡ ਦੇ ਨਾਲ, ਤੇ ਔਰ ਬੈਂਕਾਂ ਦੇ ਅਕਾਊਂਟ ਖੁਲਾਏ ਹੋਏ ਨੇ, ਤੇ ਰਜਿਸਟਰੀ ਕਰਾਣੀ ਹੁੰਦੀ ਆ ਪ੍ਰਾਪਰਟੀ ਦੀ, ਤੇ ਪਰ ਵੋਟ ਤਾਂ ਉਹਨਾਂ ਦੀ ਉੱਥੇ ਹੁੰਦੀ ਹੈ।
ਜੀ, ਜੀ।
ਤੇ ਇਸੇ ਤਰ੍ਹਾਂ ਇਹਨਾਂ ਨੇ, ਪੰਜਾਬ ਸਰਕਾਰ ਨੇ ਇਹਦੇ ਲਈ ਕੈਪਿੰਗ ਰੱਖੀ ਆ ਵੀ ਜਿਹਦੀ ਵੋਟ ਵੀ ਬਣੀ ਹੋਵੇ, ਉਹਨੂੰ ਹੀ ਬੀਮਾ ਮਿਲੇਗਾ, ਉਹਨੂੰ।
ਮਤਲਬ ਵੋਟਰ ਕਾਰਡ ਵੀ ਨਾਲ ਦੇਖਿਆ ਜਾਊਗਾ।
ਹਾਂ, ਵੀ ਉਹ ਹੈਲਥ ਵੀ ਉਹਦਾ ਵੋਟ, ਜੇ ਮੰਨ ਲਓ ਮਾਈਨਰ ਹੈ, ਉਹਦੀ ਫੈਮਿਲੀ ਦਾ ਵੋਟਰ ਕਾਰਡ ਤਾਂ ਇੱਥੋਂ ਦੇ ਹੀ ਨੇ ਨਾ, ਫਿਰ ਉਹ ਮੰਨੇ ਜਾਣਗੇ, ਕਿਉਂਕਿ ਇਹ ਨਹੀਂ ਹੈਗਾ ਵੀ ਇਹ ਨਾਗਰਿਕ ਜਿਹੜੇ ਹੈਗੇ ਆ ਇਥੋਂ ਵਾਂਝੇ ਰਹਿ ਜਾਣ ਤੇ ਪਰ ਬਾਹਰਲੇ ਜਿਹੜੇ ਪ੍ਰਵਾਸੀਆਂ ਦੇ ਜਾਂ ਬਾਹਰਲੇ ਲੋਕ ਰਹਿ ਰਹੇ ਨੇ ਇੱਥੇ ਆ ਕੇ, ਜਾਂ ਕਾਰੋਬਾਰ ਕਰ ਰਹੇ ਨੇ, ਇੰਪਲਾਈ ਨੇ, ਉਹਨਾਂ ਦੇ ਨਹੀਂ ਬਣਨਗੇ ਇੱਥੇ। ਇਹਦੇ ਵਿੱਚ ਇਹ ਕੈਪਿੰਗ ਰੱਖੀ ਗਈ ਹੈ।
ਅੱਛਾ ਪਰਮਿੰਦਰ ਜੀ, ਜਿਵੇਂ ਵੱਡੇ ਵੱਡੇ ਹਸਪਤਾਲ ਨੇ, ਫੋਰਟਿਸ ਹੋ ਗਏ, ਠੀਕ ਹੈ, ਐਮਸ ਦੇ, ਉਹਨਾਂ ਦੇ ਵਿੱਚ ਕੀ ਗਰੀਬਾਂ ਦੇ ਵੀ ਇਲਾਜ ਹੋਣਗੇ ਕਿ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਬੂਹੇ ਖੜਕਾਉਣੇ ਪੈਣਗੇ?
ਨਹੀਂ ਜੀ ਨਹੀਂ, ਮੈਂ ਇਹੀ ਦੱਸ ਰਿਹਾ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ, ਇਹਨਾਂ ਜਿਹੜੇ ਵੱਡੇ ਹਸਪਤਾਲ ਆ, ਮੈਕਸ, ਅਪੋਲੋ ਹੋਇਆ ਜਾਂ ਦੂਸਰਾ ਡੀਐਮਸੀ, ਪ੍ਰਾਈਵੇਟ ਹਸਪੀਟਲ ਨੇ ਲੁਧਿਆਣੇ ਦਾ, ਤੇ ਆਪਣਾ ਫੋਰਟਿਸ, ਇਹਨਾਂ ਵਾਸਤੇ ਤਾਂ ਆਲਰੇਡੀ ਜਿਹੜਾ ਹੈਗਾ, ਕਿਉਂਕਿ ਇਹ ਉਹਨਾਂ ਦੀਆਂ ਨਿਯਮ ਉਹ ਲੈਂਦੇ ਨਹੀਂ, ਪੈਨਲ 'ਚ ਨਹੀਂ ਲੈਂਦੇ, ਇਹਨਾਂ ਨਾਲ ਲੱਗੀ ਹੋਈ ਆ ਗੱਲਬਾਤ ਕਰਨ ਦੇ ਲਈ ਵੀ ਤੁਹਾਨੂੰ ਵੀ ਇਹ ਰੇਟ ਜਿਹੜਾ ਹੈਗਾ ਦਿੱਤਾ ਜਾਵੇ, ਰੇਟਾਂ ਦਾ ਫਰਕ ਹੁੰਦਾ ਵਾ। ਤੇ ਔਰ ਬਾਕੀ ਜਿਹੜੇ ਹੈਗੇ ਆ, ਜਿਵੇਂ ਤੁਸੀਂ ਏਮਜ਼ ਕਿਹਾ, ਏਮਜ਼ ਤਾਂ ਸਰਕਾਰੀ ਆ, ਸੈਂਟਰ ਗਵਰਨਮੈਂਟ ਦਾ, ਉੱਥੇ ਤਾਂ ਹੋਏਗਾ, ਉੱਥੇ 10 ਲੱਖ ਤੱਕ ਦਾ ਹੋਏਗਾ ਇੱਕ ਪਰਿਵਾਰ ਦਾ।
ਮੰਨ ਲਓ ਕੋਈ ਘਟਨਾ ਵਾਪਰਦੀ ਆ, ਵੈਸੇ ਰੱਬ ਨਾ ਕਰੇ, ਤੇ ਉੱਥੇ ਜਾਣੀ ਕਿ ਇੱਕ ਸਾਲ ਦੇ ਵਿੱਚ 10 ਲੱਖ ਰੁਪਈਆ ਜਿਹੜਾ ਹੈਗਾ, ਚਾਹੇ ਸਾਰੇ ਪਰਿਵਾਰ ਦਾ ਲੱਖ ਲੱਖ ਦਾ, ਕਿਸੇ ਦਾ, ਮੰਨ ਲਓ ਬਜ਼ੁਰਗਾਂ ਦੇ ਕਿਸੇ ਦੇ, ਕਿਉਂਕਿ ਬਜ਼ੁਰਗਾਂ ਦੀ ਰੋਸ਼ਨੀ ਚਲੀ ਜਾਂਦੀ ਆ, ਕਾਲਾ ਮੋਤੀ ਆ ਗਿਆ, ਲੈਂਜ ਪਵਾਉਣੇ ਆ, ਗੋਡੇ ਚੇਂਜ ਕਰਾਉਣੇ ਆ, ਸਾਰੇ ਉਹ ਜਿਹੜੇ ਮੁਫਤ ਪੈਣੇ ਆ।
ਗੋਡੇ ਪਵਾਉਣੇ ਪੈ ਜਾਂਦੇ ਨੇ ਕਈ।
ਜਾਣੀ ਕਿ ਪ੍ਰਾਈਵੇਟ ਆ ਜਿਹੜੇ ਜਿਹੜੇ ਵੀ ਪੈਨਲ ਹਸਪਤਾਲ ਨੇ, ਉੱਥੇ ਸਾਰਾ ਕੁਝ ਇਹ ਇਲਾਜ ਹੋਵੇਗਾ। ਇਸੇ ਤਰ੍ਹਾਂ ਹੀ ਜਿਹੜੇ ਆਪਾਂ ਗੱਲ ਕਰੀਏ ਵੀ ਇਹ ਭਗਵੰਤ ਮਾਨ ਦੀ ਸਰਕਾਰ ਜੋ ਮਰਜ਼ੀ ਹੈ, ਭਾਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਭਾਵੇਂ ਕਿ ਉਹਦੇ ਵਿੱਚ ਬੜਾ ਕੁਝ ਚੱਲਦਾ ਰਹਿੰਦਾ, ਚਰਚਾਵਾਂ ਚੱਲ ਰਹੀਆਂ, ਹੈਲਥ ਨੂੰ ਲੈ ਕੇ ਨੰਬਰ 1 ਇਹਨਾਂ ਨੇ ਸਟੇਟ ਬਣਾ ਦਿੱਤੀ ਆ। ਜਿਵੇਂ ਕਿ ਐਸਐਸਐਫ ਬਣਾਈ ਆ, ਜਿਹੜੀ ਆਪਣੇ ਜਿਹੜੀ ਰਸਤਿਆਂ ਦੇ ਵਿੱਚ ਐਕਸੀਡੈਂਟ ਹੋ ਜਾਂਦੇ ਸੀ, ਲੋਕ ਕੋਈ ਚੱਕਦਾ ਨਹੀਂ ਸੀ। ਕੋਈ ਚੱਕਦਾ ਨਹੀਂ ਸੀ, ਉਹਨਾਂ ਨੂੰ ਹਸਪਤਾਲ ਨਹੀਂ ਦਾਖਲ ਕਰਾਉਂਦਾ ਸੀ, ਕਿਉਂਕਿ ਉਹਨੂੰ ਗਵਾਹ ਬਣਨਾ ਪੈ ਜਾਣਾ ਸੀ।
ਜੀ, ਜੀ,
ਥਾਣੇ ਤੋਂ ਡਰਦਾ ਸੀ, ਮੈਨੂੰ ਚੱਕਰ ਮਾਰਨੇ ਪੈਣੇ ਨੇ। ਪਰ ਉਹ ਕਹਿੰਦੇ ਵੀ ਜਿਹੜਾ ਚੱਕੂਗਾ ਵੀ ਲਿਆਊਗਾ, ਹਸਪਤਾਲ ਦੇ ਵਿੱਚ ਲੈ ਕੇ ਜਾਊਗਾ, ਤਾਂ ਉਹਨੂੰ ਵੀ ਇਨਾਮ ਦਿੰਦੇ ਆ। ਉਹਨੂੰ ਕੋਈ ਇਹੋ ਜਿਹੀ ਕੋਈ ਕਾਰਵਾਈ ਨਹੀਂ ਹੈਗੀ, ਉਹਦੇ ਬਿਆਨ ਲਿਖੇ ਜਾਣੇ ਆ ਵੀ ਕਿਵੇਂ ਇਹ ਮਰਿਆ ਸੀਗਾ ਜਾਂ ਕਿਵੇਂ ਐਕਸੀਡੈਂਟ ਹੋਇਆ ਸੀ, ਕਿਉਂਕਿ ਪਹਿਲਾਂ ਡੈੱਡ ਬੋਡੀਆਂ ਵੀ ਰੁਲਦੀਆਂ ਰਹਿੰਦੀਆਂ ਸੀਗੀਆਂ, ਕਿਉਂਕਿ ਅਗਲਾ ਕਹਿੰਦਾ ਸੀਗਾ ਵੀ ਉਹ ਜਾਂ ਡੈੱਡ ਬੋਡੀ ਮਰ ਜਾਂਦਾ ਸੀਗਾ। ਪਰ ਇਸ ਤਰ੍ਹਾਂ ਹੁਣ ਜਿਹੜੇ ਐਸਐਸਐਫ ਫੋਰਸ ਬਣਾਈ ਹੈ ਇਹਨਾਂ ਨੇ, ਉਹ ਬਕਾਇਦਾ ਤੌਰ ਤੇ, ਭਾਵੇਂ ਕਿ ਪਹਿਲਾਂ ਵੀ ਫੋਰਸ ਉਹੀ ਸੀ, ਬਟਾਲੀਅਨ ਦੇ ਵਿੱਚ ਇਹ ਰਿਜ਼ਰਵ ਫੋਰਸ ਸੀਗੀ, ਉਹਨਾਂ ਨੂੰ ਐਸਐਸਐਫ ਇੱਕ ਵੱਖਰਾ ਬਣਾਤਾ, ਯੂਨਿਟ ਬਣਾਤਾ ਪੰਜਾਬ ਪੁਲਿਸ ਦਾ। ਉਹਨਾਂ ਨੂੰ ਟ੍ਰੇਨਿੰਗ ਦੇਤੀ, ਉਹਨਾਂ ਨੂੰ ਹਾਈ ਟੈਕ ਗੱਡੀਆਂ ਦੇ ਦਿੱਤੀਆਂ, ਹਾਈ ਟੈਕ ਗੱਡੀਆਂ ਦੇ ਦਿੱਤੀਆਂ, ਜਿਹਦੇ ਵਿੱਚ ਕਟਰ ਵਗੈਰਾ, ਜਿਵੇਂ ਗੱਡੀ ਦਾ ਕਿਸੇ ਦਾ ਐਕਸੀਡੈਂਟ ਹੋ ਗਿਆ, ਕੱਟਣ ਨੂੰ ਤੇ ਤੁਰੰਤ ਐਂਬੂਲੈਂਸ ਟਾਈਪ ਜਿਹੜੀਆਂ ਹੈਗੀਆਂ ਸਹੂਲਤਾਂ ਉਹਦੇ ਵਿੱਚ, ਫਾਸਟ ਏਡ ਕਿੱਟ ਔਰ ਟ੍ਰੇਨਿੰਗ ਵੀ ਦਿੱਤੀ, ਔਰ ਉਹ ਤੁਰੰਤ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ। ਦਿਨ 10 ਤੋਂ 12 ਮਿੰਟ ਦੇ ਵਿੱਚ ਪਹੁੰਚ ਜਾਂਦੀਆਂ ਨੇ। ਆਮ ਮੁੱਢਲੀ ਸਹਾਇਤਾ ਦੇ ਕੇ ਉਹ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਉਂਦੇ ਆ।
ਵੀ ਮੁੱਢਲੀ ਸਹਾਇਤਾ ਬਹੁਤ
ਇਹ ਨਹੀਂ ਦੇਖਦੇ ਵੀ ਕੀ ਆ, ਕੌਣ ਆ ਇਹ ਜਿਹੜਾ ਜਿਹਦਾ ਐਕਸੀਡੈਂਟ ਹੋਇਆ, ਕੋਈ ਗਰੀਬ ਆ ਜਾਂ ਅਮੀਰ ਆ। ਉਹਨਾਂ ਨੇ ਸਿੱਧਾ ਕੰਮ ਉਹਨਾਂ ਦਾ ਹਸਪਤਾਲ ਪਹੁੰਚਾਉਣਾ। ਬਹੁਤ ਸਾਰੀਆਂ ਜਾਨਾਂ ਬਚ ਚੁੱਕੀਆਂ।
ਹੁਣ ਤਾਂ ਹਸਪਤਾਲ 'ਚ ਇਲਾਜ ਵੀ ਮੁਫਤ ਹੋ ਜਾਊਗਾ, ਲੋਕਾਂ ਨੂੰ ਤਾਂ ਹੋਰ ਸਹੂਲਤ ਮਿਲ ਜਾਣੀ ਹੈ।
ਉੱਥੇ ਇਹ ਆ, ਅੱਗੇ ਐਕਸੀਡੈਂਟ ਹੋ ਜਾਂਦਾ ਸੀ, ਭਾਵੇਂ ਕੋਈ ਪਹੁੰਚਾ ਵੀ ਦਿੰਦਾ ਸੀ ਹਸਪਤਾਲ 'ਚ, ਉਹ ਕਰਜ਼ਈ ਹੋ ਜਾਂਦਾ ਸੀ, ਕਿਉਂਕਿ ਉਹਨਾਂ ਦੇ ਜ਼ਮੀਨਾਂ ਵਿਕ ਜਾਂਦੀਆਂ ਸੀ, ਪਲਾਟ ਘਰ ਵਿਕ ਜਾਂਦੇ ਸੀ ਜਿਹਦਾ ਇਲਾਜ, ਕਿਉਂਕਿ ਆਮ ਤੌਰ ਤੇ ਹੈੱਡ ਇੰਜਰੀ ਹੁੰਦੀਆਂ ਨੇ। ਮੈਂ ਆਪ ਖੁਦ ਦੇਖਿਆ, ਕਈ ਲੋਕ ਇਹੋ ਜਿਹੇ ਗਰੀਬ ਜਿਹੜੇ ਹੈਗੇ ਆ, ਇਲਾਜ ਖੁਣੋਂ ਜਿਹੜਾ ਪੈਸੇ ਨਾ ਇਕੱਠੇ ਹੋਣ ਕਾਰਨ ਉਹਨਾਂ ਦੀ ਡੈਥ ਹੋ ਜਾਂਦੀ ਸੀ, ਰੱਬ ਨੂੰ ਪਿਆਰੇ ਹੋ ਜਾਂਦੇ ਸੀ।
ਜੀ, ਜੀ,
ਪਰ ਅਜਿਹੀ ਤੌਰ ਤੇ ਇਹ ਜਿਹੜੀਆਂ ਹੈਗੀਆਂ, ਇੱਕ ਤਾਂ ਇਹ ਚੀਜ਼ਾਂ ਬਹੁਤ ਸੁਖਾਲਾ ਕੀਤਾ ਵਾ, ਜੇ ਐਕਸੀਡੈਂਟ ਹੋ ਜਾਂਦਾ ਤਾਂ ਤੁਰੰਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਉਂਦੇ ਨੇ ਤੇ ਔਰ ਬਹੁਤ ਸਾਰੀਆਂ ਜਾਨਾਂ ਬਚੀਆਂ, ਵਰਦਾਨ ਹੋਈਆਂ। ਦੂਸਰਾ, ਇਹ ਸਕੀਮ ਜਿਹੜੀ ਹੁਣ ਜਿਹੜੀ 15 ਜਨਵਰੀ ਤੋਂ ਸ਼ੁਰੂ ਹੋਣ ਜਾ ਰਹੀ ਹੈ, ਇਹ ਹੋਰ ਵੀ ਵਰਦਾਨ ਹੋਵੇਗੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਹੁੰਦੀ ਆ ਸਿਹਤ ਹੁੰਦੀ ਆ। ਸਿਹਤ ਜੇ ਸੂਬੇ ਦੀ ਸਿਹਤ ਆ, ਦੇਸ਼ ਦੀ ਸਿਹਤ ਆ, ਤਾਂ ਹੀ ਡਿਵੈਲਪਮੈਂਟ ਆ, ਤਾਂ ਹੀ ਰੰਗਲਾ ਪੰਜਾਬ ਬਣੇਗਾ ਜੀ।
ਤਾਂ ਹੀ ਰੰਗਲਾ ਪੰਜਾਬ ਬਣੂਗਾ। ਕਿਉਂਕਿ ਪੰਜਾਬ ਸਰਕਾਰ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹੀ ਨੇ ਕਿ ਰੰਗਲਾ ਪੰਜਾਬ ਬਣਾਵਾਂਗੇ, ਤਾਂ ਹੀ ਵਿਦੇਸ਼ਾਂ ਨੂੰ ਜਿਹੜੇ ਲੋਕ ਭੱਜਦੇ ਨੇ, ਬੱਚੇ ਜਾਂਦੇ ਨੇ, ਉਹੀ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਗੇ।
ਜੀ ਜੀ ਜੀ
ਤੇ ਪਰਮਿੰਦਰ ਜੀ, ਮੇਰਾ ਇਹ ਵੀ ਸਵਾਲ ਹੈ ਤੁਹਾਨੂੰ ਕਿ ਜਿਹੜੇ ਤੁਸੀਂ ਹੁਣ ਕਿਹਾ ਵੀ ਕਾਰਡ ਬਣਨਗੇ, ਕੈਂਪ ਲੱਗਣਗੇ, ਜਿਵੇਂ 8 ਤਰੀਕ ਤੋਂ ਬਾਅਦ ਹਫਤੇ ਦੇ ਵਿੱਚ ਜਿਹੜੇ ਕਾਰਡ ਬਣਨਗੇ, ਉਹਦੇ ਵਿੱਚ ਪਰਿਵਾਰ ਦਾ ਇਕੱਲਾ ਮੈਂਬਰ ਜਾ ਕੇ ਬਣਾਊਗਾ ਕਿ ਜਿਹੜੇ ਘਰ ਦੇ ਵਿੱਚ ਬਜ਼ੁਰਗ ਲੋਕ ਵੀ ਹੁੰਦੇ ਨੇ, ਉਹ ਵੀ ਜਾਣਗੇ ਨਾਲ, ਕਿ ਪੂਰੀ ਫੈਮਿਲੀ ਮੈਂਬਰ ਦੇ?
ਨਹੀਂ, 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 ਇੱਕ ਜਿਹੜਾ ਘਰ ਦੇ ਮੁਖੀ ਦੇ ਨਾਂ ਤੇ ਬਣਨਾ ਉਹ। ਘਰ ਦੇ ਮੁਖੀ ਦੇ ਨਾਂ ਤੇ ਬਣਨਾ, ਉਹਦੇ ਵਿੱਚ ਮੈਂਬਰ ਐਡ ਹੋ ਜਾਣੇ ਆ। ਉਹਦੇ ਵਿੱਚ ਮੈਂਬਰ ਐਡ ਹੋ ਜਾਂਦੇ ਨੇ। ਬਾਅਦ ਦੇ ਵਿੱਚ ਉਹ ਕਿਸੇ ਸਮੇਂ, ਮੇਰਾ ਖਿਆਲ ਜਿਹੜਾ ਇਹਦੇ ਬਾਰੇ ਜੇ ਪਤਾ ਬਾਅਦ ਚ ਲੱਗੇਗਾ ਵੀ ਕੀ ਕੀ ਗਾਈਡਲਾਈਨ ਨੇ। ਇੱਕ ਘਰ ਦੇ ਇੱਕੋ ਪਰਿਵਾਰ ਦਾ ਇੱਕ ਕਾਰਡ ਬਣੇਗਾ, ਕਿਉਂਕਿ 65 ਲੱਖ ਪਰਿਵਾਰਾਂ ਨੂੰ ਜਿਹੜਾ ਹੈਗਾ ਉਹ ਸਹੂਲਤ ਦੇਣੀ ਆ। ਜੇ ਕਾਰਡ ਲੈ ਕੇ ਪਹੁੰਚੋ, ਤੁਹਾਡਾ ਇਲਾਜ ਜਿਹੜਾ ਹੈਗਾ ਨਾਲੋਂ ਨਾਲ ਸ਼ੁਰੂ ਹੋ ਜਾਣਾ। ਜਿਹੜਾ ਕਿਸੇ ਦਾ ਦਵਾਈਆਂ ਵਿੱਚ, ਭਾਵੇਂ ਕਿ ਦਵਾਈਆਂ ਲਈ ਤਾਂ ਜਿਹੜਾ ਆਮ ਮਾੜੀਆਂ ਮੋਟੀਆਂ ਬਿਮਾਰੀਆਂ ਲਈ ਮੁਹੱਲਾ ਕਲੀਨਿਕ ਬਹੁਤ ਵੱਡੇ ਪੱਧਰ ਤੇ ਚੱਲ ਰਹੇ ਨੇ।
ਦਵਾਈਆਂ ਵੀ ਵਿੱਚ
ਤੇ ਬਾਕੀ ਜਿਹੜਾ ਹੈਗਾ ਇਹ ਜਿਹੜੇ ਬੜੇ ਹਸਪਤਾਲਾਂ ਦਾ ਇਹ ਬਹੁਤ ਤਕੜਾ ਜਿਹੜਾ ਹੈਗਾ ਫੈਸਲਾ ਜਿਹੜਾ ਪੰਜਾਬ ਸਰਕਾਰ ਦਾ, ਜਿਹੜਾ 550 ਹਸਪਤਾਲ ਪ੍ਰਾਈਵੇਟ ਆ, ਜਿਹੜੇ ਹੈਗੇ ਆ 207, ਸਾਰੇ ਟੈਸਟ ਟੂਸਟ ਵਿੱਚ ਹੀ ਆ ਪੂਰਾ 10। ਉਹਨਾਂ ਨੇ ਬਿੱਲ ਬਣਾ ਦੇਣਾ, ਬਿੱਲ ਭਾਵੇਂ ਕਿ ਹੈਲਥ ਡਿਪਾਰਟਮੈਂਟ ਕੋਲ ਪਹੁੰਚ ਜਾਣਾ, ਉਹਨਾਂ ਨੇ ਪੇ ਕਰਨਾ, ਸਰਕਾਰ ਨੇ ਪੇ ਕਰਨਾ ਵਾ। ਇਹ ਜਿਹੜਾ ਹੈਗਾ ਬਿੱਲ ਹੋਏਗਾ ਲੋਕਾਂ ਦਾ। ਇਸ ਲਈ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਆ, ਇਹ ਜਿਹੜੀ ਹੈਲਥ ਲਈ ਸਭ ਤੋਂ ਜਿਹੜੀ ਮੈਂ ਕਹਿੰਦਾ ਪੰਜਾਬ ਦੀ ਪਹਿਲੀ ਸਰਕਾਰ ਇਹੋ ਜਿਹੀ ਹੈ ਜਿਨ੍ਹਾਂ ਨੇ ਪੰਜਾਬ ਨੂੰ ਹੈਲਥ ਫ੍ਰੀ ਜਿਹੜਾ ਬੀਮਾ ਯੋਜਨਾ ਦੇ ਵਿੱਚ 10 ਲੱਖ ਦਾ ਜਿਹੜਾ ਹਰ ਇੱਕ ਲਈ ਜ਼ਰੂਰੀ ਕਰ ਦਿੱਤਾ, ਕੋਈ ਚਾਹੇ ਗਰੀਬ ਆ ਚਾਹੇ ਅਮੀਰ ਆ ਜੀ।
ਸਾਰੇ ਵਰਗਾਂ ਨੂੰ ਮਿਲੇਗਾ।
ਜੀ ਜੀ, ਸਾਰੇ ਵਰਗਾਂ।
ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਤਾਂ ਸਿਹਤ ਬੀਮੇ ਨੂੰ ਲੈ ਕੇ ਤੁਸੀਂ ਸਾਰੀ ਜਾਣਕਾਰੀ, ਉਮੀਦ ਕਰਦੀ ਹਾਂ ਤੁਹਾਨੂੰ ਸਾਰੀ ਸਮਝ ਆਈ ਹੋਵੇਗੀ ਕਿ ਜਦੋਂ ਸਿਹਤ ਬੀਮਾ ਬਣੂਗਾ, ਉਸ ਦੇ ਲਈ ਸਭ ਤੋਂ ਪਹਿਲਾਂ ਕਾਰਡ ਬਣੂਗਾ, ਉਸ ਦੇ ਕੈਂਪ ਲਗਾਏ ਜਾਣਗੇ। ਤੁਸੀਂ ਵੀ ਜ਼ਰੂਰ ਜਾਇਓ ਉਸ ਕੈਂਪ ਦੇ ਵਿੱਚ, ਆਪਣੇ ਪਰਿਵਾਰ ਦਾ ਨਾਮ ਵਗੈਰਾ ਸਾਰਾ ਕੁਝ ਨੋਟ ਕਰਵਾਇਓ। ਪਰ ਕਿਹਾ ਜਾ ਰਿਹਾ ਹੈਗਾ ਕਿ ਜਿਹੜੀ ਅੱਜ ਅੜਿੱਕਾ ਪਿਆ ਸੀਗਾ, ਉਹ ਤਕਨੀਕੀ ਕਾਰਨਾਂ ਕਰਕੇ ਹੋਇਆ ਸੀਗਾ। ਆਉਣ ਵਾਲੀ 15 ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਜਿਹੜੀ ਕਿ ਇਹ ਮੁਹਿੰਮ ਚਾਲੂ ਕਰ ਸਕਦੇ ਨੇ। ਤਾਂ ਮੈਨੂੰ ਦਿਓ ਇਜਾਜ਼ਤ ਤੇ ਅਗਲੇ ਫਿਰ ਪ੍ਰੋਗਰਾਮ ਲੇਖਾ ਜੋਖਾ ਦੇ ਵਿੱਚ ਪੰਜਾਬ ਦੇ ਕਿਸੇ ਅਹਿਮ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।